ਪਾਣੀ ਵੇਖੋ ਕਿੱਡਾ ਗੰਦਾ ਆ ਰਿਹਾ ਹੈ ਤੇ ਨੇੜੇ ਐਡਾ ਮੁਸ਼ਕ ਆ ਰਿਹਾ ਜਿਵੇਂ ਵਿੱਚ ਕੋਈ ਪਸ਼ੂ ਪੰਛੀ ਜਾਂ ਜਾਨਵਰ ਮਰੇ ਹੋਏ ਸੁੱਟੇ ਹੋਣ। ਕਿਸੇ ਦਾ ਵੀ ਇਸ ਵੱਲ ਧਿਆਨ ਨਹੀਂ ਹੈਗਾ। ਸਾਰਾ ਫਾਜ਼ਿਲਕਾ ਜ਼ਿਲ੍ਹਾ ਬਿਮਾਰੀਆਂ ਦੀ ਚਪੇਟ ਚ ਆਊਗਾ। ਹਸਪਤਾਲਾਂ 'ਚ ਵੀ ਥਾਂ ਨਹੀਂ ਲੱਭਣੀ ਵੀ ਜਿੰਨੇ ਮਰੀਜ਼ ਕਿੱਥੇ ਦਾਖਲ ਕਰਨਗੇ। ਉਹ ਤਾਂ ਮਾਲ ਇਕੱਠਾ ਕਰਨ ਤੇ ਲੱਗੇ ਆ। ਫਾਜ਼ਿਲਕਾ ਦੇ ਕੇ ਆਏ ਆ, ਪਰ ਅਜੇ ਤੱਕ ਕੋਈ ਸਾਨੂੰ ਉਹਦੀ ਰਿਪੋਰਟ। ਲੋਕ ਹਿੱਤ ਦਾ ਮੁੱਦਾ ਹੈ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਆਪਣੇ ਥੱਲੇ ਪਾਣੀ ਤਾਂ ਪੀਣ ਯੋਗ ਹੈ ਹੀ ਨਹੀਂਗੇ। ਨੇ ਸਾਡੇ ਪਰਿਵਾਰਾਂ ਚੋਂ ਨੇ, ਉਹ ਵੀ ਗੰਦਾ ਪਾਣੀ ਪੀ ਰਹੇ ਤੇ ਅਸੀਂ ਪੀ ਲਾਂਗੇ। ਹਰੀਕੇ ਪੱਤਨ ਚੋਂ ਬੁੱਢੇ ਨਾਲੇ ਦਾ ਪਾਣੀ ਮਿਕਸ ਹੋ ਰਿਹਾ ਹੈ। ਸਾਨੂੰ ਨਾ ਮਾਰੋ ਮਾਨ ਸਾਹਿਬ, ਸਾਨੂੰ ਪਾਣੀ ਸਾਫ਼ ਦਿਓ। ਸਮੱਸਿਆ ਬੜੀ ਵੱਡੀ ਸਮੱਸਿਆ ਹੈ ਜੀ। ਤੁਸੀਂ ਪਾਣੀ ਵੇਖੋ ਕਿੱਡਾ ਗੰਦਾ ਆ ਰਿਹਾ ਹੈ ਵੀ ਮੈਂ ਕਹਿੰਦਾ ਬੰਦੇ ਦਾ ਵੇਖਣ ਨੂੰ ਨਹੀਂ ਜੀ ਕਰਦਾ। ਇਹਦੇ ਨੇੜੇ ਐਡਾ ਮੁਸ਼ਕ ਆ ਰਿਹਾ ਜਿਵੇਂ ਵਿੱਚ ਕੋਈ ਪਸ਼ੂ ਪੰਛੀ ਜਾਂ ਜਾਨਵਰ ਮਰੇ ਹੋਏ ਸੁੱਟੇ ਹੋਣ। ਪਰ ਹਾਲਾਤ ਵੇਖ ਲਓ ਪ੍ਰਸ਼ਾਸਨ ਦੇ, ਸਰਕਾਰਾਂ ਦੇ, ਲੀਡਰਾਂ ਦੇ, ਕੋਈ ਨਹੀਂ ਇਸ ਵੱਲ ਧਿਆਨ ਦੇ ਰਿਹਾ। ਸਾਡੇ ਲੋਕ ਬਿਮਾਰ ਹੋ ਰਹੇ ਹੈ, ਉਹਨਾਂ ਦੇ ESR ਵੱਧ ਰਹੇ ਹੈ, ਸਾਡੀਆਂ ਜ਼ਮੀਨਾਂ ਬੰਜਰ ਹੋ ਰਹੀਆਂ, ਸਾਡੇ ਬਾਗ ਤਬਾਹ ਹੋ ਰਹੇ ਹੈ, ਪਰ ਕਿਸੇ ਵੱਲ ਵੀ, ਕਿਸੇ ਦਾ ਵੀ ਇਸ ਵੱਲ ਧਿਆਨ ਨਹੀਂ ਹੈਗਾ। ਤੇ ਤੁਸੀਂ ਹਾਲਾਤ ਵੇਖ ਲਓ, ਪਿਛਲੇ 12 ਦਿਨਾਂ ਤੋਂ ਪਾਣੀ ਲਗਾਤਾਰ ਚੱਲ ਰਿਹਾ ਹੈ। ਅਸੀਂ ਗੁਹਾਰ ਲਵਾ ਲਈ, ਡੀਸੀ ਮੈਡਮ ਫਾਜ਼ਿਲਕਾ ਤੱਕ ਲਵਾ ਲਈ, ਉੱਤੇ ਵੀ ਅਸੀਂ ਹਰੀਕੇ ਵੀ ਜਾਏ ਜਿੱਥੋਂ ਹੈੱਡ ਚੋਂ ਪਾਣੀ ਰਲਦਾ ਹੈ, ਪਰ ਕਿਸੇ ਨੇ ਵੀ ਅਜੇ ਤੱਕ ਇਹਦੇ ਵੱਲ ਧਿਆਨ ਨਹੀਂ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ, ਨਹੀਂ ਤਾਂ ਇਹ ਸਾਰਾ ਫਾਜ਼ਿਲਕਾ ਜ਼ਿਲ੍ਹਾ ਬਿਮਾਰੀਆਂ ਦੀ ਚਪੇਟ ਚ ਆਊਗਾ ਤੇ ਮਹਾਂਮਾਰੀ ਵਧੂਗੀ ਤੇ ਹਸਪਤਾਲਾਂ 'ਚ ਵੀ ਥਾਂ ਨਹੀਂ ਲੱਭਣੀ ਵੀ ਜਿੰਨੇ ਮਰੀਜ਼ ਕਿੱਥੇ ਦਾਖਲ ਕਰਨਗੇ।
ਲੱਗਦਾ ਨਹੀਂ ਨੁਮਾਇੰਦੇ ਜਿਹੜੇ ਐਮਐਲਏ ਹੈਗੇ ਜਾਂ ਜਿਹੜੇ ਹੋਰ ਹੈਗੇ ਜਿਹੜੇ ਸਰਕਾਰ ਦੇ ਨੁਮਾਇੰਦੇ, ਉਹਨਾਂ ਨੂੰ ਹੱਲ ਕਰਨਾ ਚਾਹੀਦਾ ਹੈਗਾ, ਗੱਲ ਸੁਣਨੀ ਚਾਹੀਦੀ ਹੈ, ਜ਼ਿੰਮੇਵਾਰੀ ਬਣਦੀ ਹੈ।
ਉਹ ਗੱਲ ਸੁਣਨ ਤਾਂ ਜੀ, ਜੇ ਉਹਨਾਂ ਦੇ ਵੱਸ ਹੋਵੇ, ਮੇਰੇ ਹਿਸਾਬ ਨਾਲ ਤਾਂ ਮਾਨ ਸਾਹਿਬ ਕੋਲ ਉਹਨਾਂ ਦੀ ਪਹੁੰਚ ਹੀ ਹੈ ਨਹੀਂ। ਉਹ ਤਾਂ ਮਾਲ ਇਕੱਠਾ ਕਰਨ ਤੇ ਲੱਗੇ ਐ, ਨਹੀਂ ਤਾਂ ਉਹਨਾਂ ਨੂੰ ਦਿਸਦਾ, ਉਹਨਾਂ ਦੇ ਪਰਿਵਾਰ ਤਾਂ ਪੀਂਦੇ ਐ, ਕੋਈ ਸਾਡੇ ਪਰਿਵਾਰ ਨਹੀਂ ਇਕੱਲੇ ਪੀਂਦੇ। ਲੋਕ ਹਿੱਤ ਦਾ ਮੁੱਦਾ ਹੈ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਸਾਰਿਆਂ ਨੂੰ ਇਕੱਠੇ ਹੋ ਗਏ, ਡੀਸੀ ਮੈਡਮ ਵੀ ਇੱਥੇ ਜ਼ਿਲ੍ਹੇ 'ਚ ਹੀ, ਉਹਨਾਂ ਕੋਲ ਵੀ ਪਾਣੀ ਪਹੁੰਚਦਾ। ਕਿੱਥੋਂ ਤੱਕ ਜਿਹੜੇ ਆਮ ਬੰਦਾ ਬੋਤਲਾਂ ਪਾਣੀ ਦੀਆਂ ਪੀ ਲੂਗਾ? ਤੁਹਾਨੂੰ ਪਤਾ ਆਪਣੇ ਥੱਲੇ ਪਾਣੀ ਤਾਂ ਪੀਣ ਯੋਗ ਹੈ ਹੀ ਨਹੀਂਗੇ, ਕਿਉਂਕਿ ਉਹਨਾਂ ਦੇ ਵਿੱਚ ਕਈ ਇਹੋ ਜਿਹੇ ਤੱਤ ਹੈ ਜੋ ਖਰਾਬ ਕਰਦੇ ਸਿਹਤ ਨੂੰ। ਜੇ ਇਹ ਪਾਣੀ ਮਾੜਾ ਆ ਰਿਹਾ ਹੈ ਤੇ ਇਹਦੇ ਟੈਸਟ ਵੀ ਹੋ ਚੁੱਕੇ ਆ। ਮੁਕਤਸਰ ਜ਼ਿਲ੍ਹੇ ਦੇ ਡੀਸੀ ਨੇ ਬਕਾਇਦਾ ਕਿਹਾ ਵੀ ਇਹ ਪਾਣੀ ਹਫਤਾ 10 ਦਿਨ ਪੀਣ ਯੋਗ ਨਹੀਂ ਹੈਗਾ। ਜੇ ਇਹਦੇ ਟੈਸਟ ਹੋ ਚੁੱਕੇ, ਟੈਸਟ ਫੇਲ ਆਏ ਆ, ਵਾਟਰ ਬਕਸਿਆਂ 'ਚ ਪਾਣੀ ਨਹੀਂ ਪੈ ਰਿਹਾ। ਪਰ ਹਾਲਾਤ ਵੇਖ ਲਓ, ਇਹ ਪਾਣੀ ਮੈਂ ਤੁਹਾਨੂੰ ਦੱਸ ਦਿਆਂ, ਇਹ ਹਰੀਕੇ ਪੱਤਨ ਚੋਂ ਬੁੱਢੇ ਨਾਲੇ ਦਾ ਪਾਣੀ ਮਿਕਸ ਹੋ ਰਿਹਾ ਹੈ। ਇਹ ਉੱਥੇ ਦੋ ਨਹਿਰਾਂ ਨਿਕਲੀਆਂ, ਇੰਦਰਾ ਕਨਾਲ ਤੇ ਨਾਲ ਆਪਣੀ ਸਰਹਿੰਦ ਫੀਡਰ। ਇੰਦਰਾ ਕਨਾਲ 'ਚ ਪਾਣੀ 80% ਪੈਂਦਾ, 20 ਕਨਾਲ ਸਰਹਿੰਦ ਫੀਡਰ 'ਚ ਪੈਂਦਾ। ਇੰਦਰਾ ਕਨਾਲ ਬੰਦ ਕਰ ਦਿੱਤੀ ਗਈ, ਉਹਦੇ ਰਿਪੇਅਰ ਦਾ ਕੰਮ ਹੈ 2 ਮਹੀਨੇ ਦਾ। ਉਹ ਸਾਰਾ ਜਿਹੜਾ ਬੁੱਢੇ ਨਾਲੇ ਦਾ ਪਾਣੀ 100 ਦਾ 100% ਆਪਣੀ ਸਰਹਿੰਦ ਫੀਡਰ 'ਚ ਪੈਣ ਲੱਗ ਗਿਆ, ਤਾਂ ਕਰਕੇ ਇਹ ਪਾਣੀ ਗੰਦਾ ਆ ਰਿਹਾ। ਅਸੀਂ ਪ੍ਰਸ਼ਾਸਨ ਤੇ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਸਾਨੂੰ ਨਾ ਮਾਰੋ ਮਾਨ ਸਾਹਿਬ, ਸਾਨੂੰ ਪਾਣੀ ਸਾਫ਼ ਦਿਓ। ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਪਾਣੀ ਟੈਲਾਂ ਤੱਕ ਪਹੁੰਚਾਵਾਂਗੇ, ਸਾਫ਼ ਪਹੁੰਚਾਵਾਂਗੇ। ਆਹ ਵੇਖ ਲਓ, ਅੱਜ ਮੌਕੇ ਤੇ ਤੁਹਾਨੂੰ ਲਾਈਵ ਹਾਲਾਤ ਵਿਖਾ ਰਹੇ ਹਾਂ ਵੀ ਪਾਣੀ ਮਾੜਾ ਆ ਰਿਹਾ।
ਬਿਲਕੁਲ ਜੀ, ਜੋ ਨਹਿਰਾਂ ਦੇ ਵਿੱਚ ਪਾਣੀ ਆ ਰਿਹਾ ਹੈ, ਇਹਦੇ ਵਿੱਚ ਗੰਦਾ ਪਾਣੀ ਆ ਰਿਹਾ, ਕਾਲਾ ਪਾਣੀ, ਫੈਕਟਰੀਆਂ ਵਾਲਾ ਦੂਸ਼ਿਤ ਪਾਣੀ। ਸਮਝ ਚੋਂ ਬਾਹਰ ਹੈ ਕਿ ਇਹ ਪਾਣੀ ਇਹ ਸਾਫ਼ ਪਾਣੀ ਦੇ ਵਿੱਚ ਕੌਣ ਰਲਾ ਰਿਹਾ ਤੇ ਕਿੱਥੋਂ ਰਲ ਕੇ ਆ ਰਿਹਾ, ਜੋ ਪੀਣ ਦੇ ਯੋਗ ਨਹੀਂ ਆ, ਫਸਲਾਂ ਨੂੰ ਲਾਉਣ ਦੇ ਯੋਗ ਨਹੀਂਗਾ। ਤੇ ਇੱਥੋਂ ਤੱਕ ਕਿ ਮੈਨੂੰ ਲੱਗਦਾ ਸ਼ਹਿਰ ਵਾਸੀਆਂ ਨੇ ਰਲ ਕੇ ਐਸਡੀਐਮ ਨੂੰ, ਸਭ ਨੂੰ ਇਹਦੇ ਬਾਰੇ ਇਤਲਾਹ ਵੀ ਦਿੱਤੀ ਹੈ ਤੇ ਵਾਟਰ ਵਰਕਸ ਬੰਦ ਕੀਤੇ ਹੋਏ ਹੈ। ਤੇ ਜਿਹੜੇ ਹੁਣ ਵਾਟਰ ਵਰਕਸ ਪਾਣੀ ਘਰਾਂ ਦੇ ਵਿੱਚ ਸਪਲਾਈ ਭੇਜ ਰਹੇ, ਉਹ ਵੀ ਧਰਤੀ ਵਾਲਾ ਭੇਜ ਰਿਹਾ ਥੱਲੜਾ, ਉਹ ਵੀ ਇੱਥੇ ਪਾਣੀ ਮਾੜਾ ਹੈ ਅਬੋਹਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਕਿਉਂਕਿ ਉਹਦੇ ਵਿੱਚ ਸ਼ੋਰਾ ਹੈ, ਸਾਬਣ ਨਹੀਂ ਖਿਰਦੀ, ਕੱਪੜੇ ਨਹੀਂ ਨਿਖਰਦੇ। ਤਾਂ ਇਹ ਬਹੁਤ ਜ਼ਿਆਦਾ ਵੱਡੀ ਸਮੱਸਿਆ ਹੈ, ਇਹਦੇ ਤੇ ਸਰਕਾਰ ਨੂੰ ਚਿੰਤਾ ਕਰਨੀ ਚਾਹੀਦੀ ਹੈ।
ਕੀ ਹੱਲ ਕੀ ਹੋਊਗਾ ਫਿਰ ਜਿਹੜਾ ਹੈਗਾ ਕਿਸਾਨੀ ਜਿਹੜਾ ਹੈਗਾ ਫਸਲਾਂ ਖਰਾਬ ਹੋ ਰਹੀਆਂ, ਨਸਲਾਂ ਖਰਾਬ ਹੋ ਰਹੀਆਂ?
ਹੱਲ ਇਹਦੇ ਇਹੀ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਹਤ, ਪਰਮਾਤਮਾ ਗੁਰੂ ਸਹਿਬਾਨ ਇਹ ਗੱਲਾਂ ਕਹਿ ਗਏ ਸੀਗੇ, ਆਪਾਂ ਉਹਨਾਂ ਤੋਂ ਦੂਰ ਹੁੰਦੇ ਜਾਂਦੇ ਆ। ਅੱਜ ਪੰਜਾਬ ਦੀ ਹਵਾ ਵੀ ਦੂਸ਼ਿਤ ਹੈ, ਜ਼ਮੀਨ ਵੀ ਦੂਸ਼ਿਤ ਹੈ, ਕਿਉਂਕਿ ਆਪਾਂ ਇੰਨੀ ਜ਼ਿਆਦਾ ਯੂਰੀਆ, ਡੀਏਪੀ ਪਾ ਪਾ ਫਸਲਾਂ ਉਗਾਉਣੇ ਆ। ਰਹਿੰਦਾ ਖੁੰਦਾ ਹੁਣ ਪਾਣੀ ਜ਼ਹਿਰੀਲਾ ਆਉਣ ਲੱਗ ਗਿਆ। ਮੈਨੂੰ ਇਹ ਲੱਗਦਾ ਜੇ ਇਹੀ ਹਾਲਾਤ ਰਹੇ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਸਟੇਟ ਇੱਕ ਸਿੱਧੀ ਕੈਂਸਰ ਦੀ ਸਟੇਟ ਵੱਜਣ ਲੱਗ ਜੂਗੀ। ਸੋ ਇਹਦੇ ਤੇ ਸਰਕਾਰ ਨੂੰ, ਜਿਵੇਂ ਹੁਣ ਭਗਵੰਤ ਮਾਨ ਸਰਕਾਰ ਆ ਜਾਂ ਪੁਰਾਣੀਆਂ ਸਰਕਾਰਾਂ ਵੀ ਸੀ, ਅੱਜ ਇਹ ਕਹਿ ਰਹੇ ਕਿ ਅਸੀਂ ਨਸ਼ੇ ਦਾ ਜਿਹੜਾ ਹੈਗਾ ਅਸੀਂ ਬੀੜਾ ਚੱਕ ਲਿਆ ਜੀ, ਇਹਨੂੰ ਖਤਮ ਕਰ ਦਿਆਂਗੇ। ਸੋ ਨਸ਼ੇ ਨਾਲ ਤਾਂ ਕੱਲੀ ਨੌਜਵਾਨੀ ਖਤਮ ਹੁੰਦੀ ਸੀਗੀ, ਰਿਸੋਰਿਸ ਲੱਗ ਜਾਂਦੇ ਸੀਗੇ। ਸਰਕਾਰ ਨੂੰ ਇਹ ਤੇ ਵੱਧ ਚਿੰਤਾ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਾਰੇ ਹੀ ਖਤਮ ਹੋ ਜਾਣਗੇ। ਜਿਹੜੇ ਸਰਕਾਰ ਖੁਦ ਚਲਾ ਰਹੀ ਹੈ ਉਹ ਆਪ ਵੀ ਨਹੀਂ ਰਹਿਣਗੇ, ਤੇ ਨਾ ਬੱਚੇ ਰਹਿਣਗੇ, ਨਾ ਜਵਾਨ ਰਹਿਣਗੇ, ਨਾ ਬਜ਼ੁਰਗ ਰਹਿਣਗੇ। ਜੇ ਇੰਨਾ ਗੰਦਾ ਪਾਣੀ ਪੀਵਾਂਗੇ, ਫਸਲਾਂ ਨੂੰ ਲਾਵਾਂਗੇ, ਤਾਂ ਤੁਸੀਂ ਦੱਸੋ ਫਿਰ ਆਪਾਂ ਬਿਹਤਰੀ ਕਿੱਥੋਂ ਲਿਆਵਾਂਗੇ?
ਕੀ ਇਹ ਲੋਕਾਂ ਨੇ ਕੀਤੇ ਹੈ, ਸਰਕਾਰਾਂ ਪ੍ਰਸ਼ਾਸਨ ਤੱਕ ਪਹੁੰਚੇ ਹੈਗੇ, ਪ੍ਰਸ਼ਾਸਨ ਜਿਹੜਾ ਹੈਗਾ ਅਣਗੌਲਿਆ ਹੈ, ਲਾਪਰਵਾਹੀ ਹੈ ਪ੍ਰਸ਼ਾਸਨ ਦੀ ਜਿਹੜਾ ਹਾਲੇ ਤੱਕ ਕੋਈ ਧਿਆਨ ਨਹੀਂ ਦਿੱਤਾ ਗਿਆ?
ਦੇਖੋ, ਇਹ ਵੱਡੇ ਕੰਮ ਨੇ ਜੀ। ਪ੍ਰਸ਼ਾਸਨ ਜੇ ਸੋਚੇ ਕਿ ਫਾਜ਼ਿਲਕਾ ਦਾ ਕੱਲਾ ਪ੍ਰਸ਼ਾਸਨ ਇਹ ਪਾਣੀ ਨੂੰ ਸਹੀ ਕਰ ਲੂਗਾ, ਇਹਦੀ ਤਹਿ ਤੱਕ ਜਾਣਾ ਪੈਣਾ ਕਿ ਇਹ ਗੰਦਲਾ ਪਾਣੀ ਕਿੱਥੋਂ ਵਿੱਚ ਰਲਾਇਆ ਜਾ ਰਿਹਾ, ਕੌਣ ਉਹ ਤਾਕਤਾਂ ਜਿਹੜੀਆਂ ਇਹ ਰਲਣ ਦੇ ਰਹੀਆਂ, ਕੌਣ ਉਹ ਤਾਕਤਾਂ ਕਿ ਜਿਹੜੀਆਂ ਇਹ ਰਲਾ ਰਹੀਆਂ ਸਾਫ਼ ਪਾਣੀ 'ਚ। ਮੇਰੀ ਤੇ ਇਹ ਵੀ ਗੱਲ ਚੋਂ ਸਮਝ ਚੋਂ ਬਾਹਰ ਹੈ ਕਿ ਜਿਹੜੇ ਇਹ ਰਲਾ ਰਹੇ ਆ ਜਾਂ ਜਿੱਥੋਂ ਰਲ ਰਿਹਾ, ਉਹ ਵੀ ਤਾਂ ਅਕਸਰ ਇਸੇ ਧਰਤੀ ਤੇ ਸਾਹ ਲੈਂਦੇ ਆ। ਕਿੰਨਾ ਕੁ ਚਿਰ ਆਪਦੇ ਬੱਚਿਆਂ ਨੂੰ ਉਹ ਬੋਤਲਾਂ ਵਾਲਾ ਪਾਣੀ ਪਿਆ ਲੈਣਗੇ? ਸੋ ਇੱਕ ਦਿਨ ਇਹ ਜ਼ਹਿਰ ਬੀਜਿਆ ਉਹਨਾਂ ਦੇ ਵੀ ਸਾਹਮਣੇ ਆਉਣਾ। ਸੋ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ। ਪਰਮਾਤਮਾ ਨੇ ਇਹ ਧਰਤੀ ਆਪਾਂ ਨੂੰ ਆਪਦਾ ਜੀਵਨ ਬਤੀਤ ਕਰਨ ਲਈ ਦਿੱਤੀ ਸੀ, ਨਾ ਕਿ ਨਾਸ਼ ਮਾਰਨ ਲਈ ਦਿੱਤੀ ਸੀ, ਜੋ ਆਪਾਂ ਮਾਰ ਰਹੇ ਹਾਂ।
ਇਹਨਾਂ ਨੇ ਸਾਨੂੰ ਇੱਕ ਦਿੱਤਾ ਆ, ਆਪਣੇ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਸਾਡੇ ਜਿਹੜੇ ਆ ਜ਼ਿਲ੍ਹੇ ਦੇ ਵਿੱਚ ਪਾਣੀ ਜਿਹੜਾ ਦਿੱਤਾ ਜਾ ਰਿਹਾ, ਸਪਲਾਈ ਕੀਤਾ ਜਾ ਰਿਹਾ ਪੀਣ ਵਾਸਤੇ, ਉਹਦੇ ਵਿੱਚ ਕਾਫੀ ਜਿਹੜੀ ਆ ਉਹ ਜ਼ਹਿਰੀਲੀ ਤੱਤ ਨੇ, ਕੈਮੀਕਲ ਤੱਤ ਨੇ, ਤੇ ਇਸ ਕਰਕੇ ਇਹਨਾਂ ਦੇ ਸੈਂਪਲ ਲਗਾਏ ਜਾਣ, ਲਏ ਜਾਣ ਤੇ ਔਰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ। ਇਸ ਸੰਬੰਧ ਵਿੱਚ ਪਹਿਲਾਂ ਵੀ ਮਹਿਕਮੇ ਨੂੰ ਜਿਹੜਾ ਹੈਗਾ ਆ ਜਾਣਕਾਰੀ ਦਿੱਤੀ ਗਈ ਹੈ ਵੀ ਤੁਸੀਂ ਇਹ ਸੈਂਪਲ ਲਏ ਜਾਣ ਔਰ ਹੁਣ ਜਿਹੜੀ ਹੈ ਹੋਰ ਇਹਤਿਆਤ ਵਰਤਣ ਵਾਸਤੇ ਉਹਨਾਂ ਨੂੰ ਕਿਹਾ ਜਾਏਗਾ। ਦੂਸਰਾ, ਪਾਣੀ ਦਾ ਜਿਹੜੀ ਹੈ ਪ੍ਰਦੂਸ਼ਿਤ ਹੋਣ ਦੀ ਕਾਰਨ ਆ, ਉਹ ਪਿਛਲੇ ਜ਼ਿਲ੍ਹੇ ਦੇ ਜਿਹੜੇ ਪਿਛਲੇ ਜ਼ਿਲ੍ਹੇ ਜੋ ਉੱਪਰ ਅਪਸਟਰੀਮ ਆਉਂਦੇ ਜ਼ਿਲ੍ਹੇ, ਜਿੱਦਾਂ ਲੁਧਿਆਣਾ, ਮੋਗਾ ਜਾਂ ਉੱਧਰ ਅੱਗੇ ਰੋਪੜ ਹੋਇਆ, ਉਹਨਾਂ ਜ਼ਿਲ੍ਹਿਆਂ ਤੋਂ ਜਿਹੜਾ ਪਾਣੀ ਆਉਂਦਾ, ਉਹਨਾਂ ਜ਼ਿਲ੍ਹਿਆਂ ਵਿੱਚ ਜਿਹੜਾ ਹੈਗਾ ਆ ਉਹ ਸੀਵਰੇਜ ਜਾਂ ਇੰਡਸਟਰੀ ਦਾ ਜਿਹੜਾ ਹੈਗਾ ਆ ਉਹ ਵੇਸਟ ਜਿਹੜਾ ਹੈਗਾ ਆ, ਇੰਡਸਟਰੀ ਤੋਂ ਜੋ ਪ੍ਰਦੂਸ਼ਣ ਨਿਕਲਦਾ ਉਹ ਵਿੱਚ ਮਿਕਸ ਹੁੰਦਾ ਹੈ। ਉਹਦੇ ਕਰਕੇ ਜਿਹੜਾ ਹੈ ਰੁਕਾਵਟ ਮਤਲਬ ਜਿਹੜੀ ਹੈ ਪਾਣੀ ਗੰਦਗੀ ਹੋ ਰਹੀ ਹੈ। ਅਤੇ ਅਸੀਂ ਆਪਣੇ ਜ਼ਿਲ੍ਹੇ ਦੇ ਤੌਰ ਦੇ ਉੱਤੇ ਤਾਂ ਟੈਸਟ ਕਰਵਾ ਸਕਦੇ ਹਾਂ, ਬਾਕੀ ਜੋ ਟੈਸਟ ਦੀ ਰਿਪੋਰਟ ਜਿਹੜੀ ਹੈ ਸਰਕਾਰ ਤੱਕ ਭੇਜਾਂਗੇ ਤਾਂ ਜੋ ਅਪਸਟਰੀਮ ਜਿਹੜੀ ਆ, ਉੱਪਰ ਜਿਹੜੀ ਹੈਗੀ ਆ ਜ਼ਿਲ੍ਹੇ ਆ, ਉਹਨਾਂ ਨੂੰ ਇਸ ਸੰਬੰਧ ਵਿੱਚ ਜਿਹੜੀ ਆ ਕਾਰਵਾਈ ਕਰਨ ਉਹ, ਤਾਂ ਜੋ ਸਾਰਿਆਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਹੋ ਸਕੇ। ਦੂਸਰਾ, ਪਾਣੀ ਦੇ ਵਿੱਚ ਇਹ ਆ ਕਿ ਜਦੋਂ ਪਾਣੀ ਦੀ ਬੰਦੀ ਹੁੰਦੀ ਹੈ, ਉਸ ਵੇਲੇ ਪਾਣੀ ਜਿਹੜਾ ਸਪਲਾਈ ਹੋ ਰਿਹਾ ਉਹਦੀ ਮਾਤਰਾ ਘੱਟ ਜਾਂਦੀ ਹੈ, ਫਰੈਸ਼ ਵਾਟਰ ਘੱਟ ਜਾਂਦਾ ਅਤੇ ਜਿਹੜਾ ਪਿਆ ਪਾਣੀ ਆ ਉਹਦੇ ਵਿੱਚ ਜਾਂ ਜੋ ਪਾਣੀ ਦਰਿਆ ਦੇ ਵਿੱਚੋਂ ਆ ਰਿਹਾ ਆ ਉਹਦੇ ਵਿੱਚ ਜਿਹੜਾ ਹੈ ਪ੍ਰਦੂਸ਼ਿਤ ਤੱਤਾਂ ਦੀ ਜਿਹੜੀ ਹੈ ਮਾਤਰਾ ਜ਼ਿਆਦਾ ਹੋ ਜਾਂਦੀ ਹੈ। ਇਹ ਇੱਕ ਪ੍ਰੋਸੈਸ ਹੁੰਦੀ ਹੈ, ਜਦੋਂ ਪਾਣੀ ਪ੍ਰਦੂਸ਼ਿਤ ਕੋਈ ਵੀ ਕੈਮੀਕਲ ਪੋਲਿਊਸ਼ਨ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ, ਜੇ ਆਪਾਂ ਉਹਨੂੰ ਡਿਲਿਊਟ ਕਰ ਦਈਏ, ਉਹਦੇ ਵਿੱਚ ਆਪਾਂ ਸਾਫ਼ ਚੀਜ਼ ਮਿਲਾ ਦਈਏ ਤਾਂ ਉਹਦਾ ਅਸਰ ਘੱਟ ਜਾਂਦਾ। ਲੇਕਿਨ ਜਦੋਂ ਸਾਫ਼ ਚੀਜ਼ ਮਿਲਾਉਣ ਵਾਲੀ ਦੀ ਗਿਣਤੀ ਘੱਟ ਜਾਂਦੀ ਹੈ, ਉਹਦੀ ਮਾਤਰਾ ਘੱਟ ਜਾਂਦੀ ਹੈ, ਅਤੇ ਪ੍ਰਦੂਸ਼ਿਤ ਚੀਜ਼ ਦੀ ਜਿਹੜੀ ਆ ਉਹ ਨੁਕਸਾਨ ਜ਼ਿਆਦਾ ਵੱਧ ਜਾਂਦਾ, ਕਈ ਗੁਣਾ ਵੱਧ ਜਾਂਦਾ। ਤੋ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਬੰਦੀ ਹੋਣ ਦੇ ਵਿੱਚ ਇਹ ਜ਼ਿਆਦਾ ਪ੍ਰਭਾਵਸ਼ਾਲੀ ਜਾਂ ਜ਼ਿਆਦਾ ਖਤਰਨਾਕ ਇਹਦੇ ਪ੍ਰਭਾਵ ਸਾਹਮਣੇ ਆਉਂਦੇ ਨੇ।
ਸਰ, ਕਿੰਨੇ ਟਾਈਮ ਤੋਂ ਇਸ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਆਪਣੇ ਜ਼ਿਲ੍ਹੇ ਨੂੰ ਆ ਰਹੀ ਹੈ ਜੀ?
ਇਹ ਕਈ ਸਾਲਾਂ ਤੋਂ ਆ ਰਹੀ ਹੈ। ਇਹਦੇ ਵਿੱਚ ਜਿਹੜੇ ਹੈਗੀ ਆ, ਇਸ ਕਰਕੇ ਜਿਹੜੇ NGT ਜਾਂ ਹੋਰ ਜਿਹੜੀਆਂ ਸਰਕਾਰੀ ਅਦਾਰੇ ਆ, ਉਹ ਬਾਕੀ ਜ਼ਿਲ੍ਹਿਆਂ ਵਿੱਚ ਉਹਨਾਂ ਨੂੰ ਮਨਾਹੀ ਕਰਦੇ ਨੇ ਵੀ ਤੁਸੀਂ ਆਪਣੀ ਗੰਦਗੀ ਜਿਹੜੀ ਪਿੰਡਾਂ ਵਾਲੀ ਗੰਦਗੀ ਡਰੇਨਾਂ ਵਿੱਚ ਨਾ ਪਾਓ। ਜਿਹੜਾ ਛੱਪੜ ਦਾ ਪਾਣੀ ਆ, ਜਿੰਨਾ ਚਿਰ ਬਿਲਕੁਲ ਪਾਣੀ ਸਾਫ਼ ਨਹੀਂ ਹੁੰਦਾ, ਜਾਂ ਤਾਂ ਉਹਨੂੰ ਖੇਤੀਬਾੜੀ ਵਾਸਤੇ ਵਰਤੋ, ਜਾਂ ਫਿਰ ਜਿੰਨਾ ਚਿਰ ਬਿਲਕੁਲ ਸਾਫ਼ ਨਹੀਂ ਹੁੰਦਾ, ਜਿਹੜਾ ਇੱਕ ਥਾਪਰ ਮਾਡਲ ਤੋਂ ਬਾਅਦ ਵਿੱਚ ਪਾਣੀ ਜਿਹੜਾ ਆ ਸਾਫ਼ ਹੈ, ਜਿਹੜਾ ਖੇਤੀ ਵਾਸਤੇ ਜਾਂ ਵੈਸੇ ਵੀ ਜਿਹੜਾ ਆ ਇਹਦੇ ਵਿੱਚ ਦਰਿਆ 'ਚ ਸੁੱਟਿਆ ਜਾ ਸਕਦਾ, ਉਸ ਤੋਂ ਪਹਿਲਾਂ ਜਿਹੜਾ ਨਾ ਸੁੱਟੋ।
ਹੁਣ ਤੱਕ ਪ੍ਰਸ਼ਾਸਨ ਨੇ ਕਿਹੜੇ ਕਦਮ ਜ਼ਮੀਨੀ ਸਤਰ ਤੇ ਉਠਾਏ ਨੇ, ਪੱਧਰ ਤੇ ਉਠਾਏ ਨੇ ਕਿ ਜਿਹੜਾ ਇਹਦਾ ਹੱਲ, ਸਮੱਸਿਆ ਦਾ ਹੱਲ ਹੋ ਸਕੇ ਜੀ, ਕਿ ਲੋਕਾਂ ਨੂੰ ਸਾਫ਼ ਪਾਣੀ ਮਿਲ ਸਕੇ? ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਗੰਦਾ ਪਾਣੀ ਉਹ ਜਿੱਥੇ ਖੇਤਾਂ ਨੂੰ ਖਰਾਬ ਕਰ ਰਿਹਾ, ਉੱਥੇ ਹੀ ਉਹਨਾਂ ਨੂੰ ਪੀਣ ਵਾਸਤੇ ਪਾਣੀ ਵੀ ਨਹੀਂ ਮਿਲ ਰਿਹਾ। ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਯਾਸ ਜਾਰੀ ਨੇ?
ਹੁਣ ਪ੍ਰਸ਼ਾਸਨ ਜਿਹੜਾ ਆ, ਹੁਣ ਜਿਹੜਾ ਹੈ ਇਸ ਵੇਲੇ ਜਿਹੜਾ ਲਿਕੁਇਡ ਸੋਲਿਡ ਵੇਸਟ ਮੈਨੇਜਮੈਂਟ ਦੇ ਤਹਿਤ ਉੱਤੇ ਜਿਹੜਾ ਸਰਕਾਰ ਵੱਲੋਂ ਕਾਫੀ ਜਿਹੜੀ ਹੈ ਉਹ ਜ਼ੋਰ ਦਿੱਤਾ ਜਾ ਰਿਹਾ। ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਲਿਕੁਇਡ ਵੇਸਟ ਮੈਨੇਜਮੈਂਟ ਦੇ ਤਹਿਤ ਥਾਪਰ ਮਾਡਲ ਦੇ ਨਾਲ ਪਾਣੀ ਸਾਫ਼ ਕੀਤਾ ਜਾ ਰਿਹਾ। ਉਹ ਪਾਣੀ ਸਾਫ਼ ਹੋਏਗਾ ਜਿਹੜਾ, ਇਹ ਪਾਣੀ ਸਾਫ਼ ਪਾਣੀ ਜਾਂ ਖੇਤੀ ਵਾਸਤੇ ਵਰਤਿਆ ਜਾਏਗਾ, ਜੇ ਪਾਣੀ ਨੂੰ ਡਰੇਨ ਵਿੱਚ ਵੀ ਪਾਉਂਦੇ ਆ ਤਾਂ ਵੀ ਉਹਦਾ ਜਿਹੜਾ ਅੱਗੇ ਨੁਕਸਾਨ ਨਹੀਂ ਆਏਗਾ। ਤੋ ਇਸ ਕਰਕੇ ਆਪਾਂ ਉਹ ਤਰੀਕਾ ਵਰਤ ਰਹੇ ਹਾਂ ਵੀ ਸਾਰੇ ਪਿੰਡਾਂ ਦਾ ਜਿਹੜਾ ਨਿਕਾਸੀ ਹੈ, ਪਿੰਡਾਂ ਦਾ ਜਿਹੜਾ ਪਾਣੀ ਹੈ ਉਹ ਸਾਫ਼ ਹੋਵੇ। ਸ਼ਹਿਰਾਂ ਵਿੱਚ ਵੱਖਰੇ ਤੌਰ ਦੇ ਉੱਤੇ ਜਿਹੜੇ ਹੈਗੇ ਆ ਟਰੀਟਮੈਂਟ ਪਲਾਂਟ ਲੱਗ ਰਹੇ ਨੇ।
ਹਾਂ ਸਰ, ਹੁਣ ਤੱਕ ਦਾ ਕੋਈ ਇਸ ਤਰ੍ਹਾਂ ਦੇ
ਨਹੀਂ, ਬਿਲਕੁਲ 100% ਇਹ ਗੱਲ ਕਲੀਅਰ ਹੈ, ਮੈਂ ਉਹਦੇ ਨਾਲ ਐਗਰੀਡ ਹਾਂ ਔਰ ਮੈਂ ਆਪਦੀ ਸਰਕਾਰ ਦਾ ਵੀ ਧੰਨਵਾਦੀ ਹਾਂ ਵੀ ਅਸੀਂ ਕੋਸ਼ਿਸ਼ ਕਰੀ। ਮਾਨਯੋਗ ਜੰਪਾ ਜੀ ਮਿਨਿਸਟਰ ਹੁੰਦੇ ਸੀ ਉਹਦੇ ਨਵੇਂ ਫਰਸਟ ਇਰੀਗੇਸ਼ਨ ਮਿਨਿਸਟਰ, ਤਾਂ ਅਸੀਂ ਉਹ ਸਟਾਰਟ ਕਰਿਆ ਉਪਰਾਲਾ। ਉਹ ਪੰਜਾਬ ਐਂਡ ਰਾਜਸਥਾਨ the joint project ਹੈ, ਜਿਹਨੂੰ ਲੂਥਰ ਹੈਡ ਪ੍ਰੋਜੈਕਟ ਬੋਲਦੇ ਆ, ਬਾਲੇ ਵਾਲਾ ਹੈਡ ਬੋਲਦੇ ਆ, ਫਿਰੋਜ਼ਪੁਰ ਫੀਡਰ ਨੂੰ ਬੋਲਦੇ ਆ ਨਾਲ। ਔਰ ਜਿਹੜਾ ਹਰੀਕੇ ਪੱਤਨ ਤੋਂ ਕਸੂਰ ਪਹਿਲਾਂ ਜਾਂਦਾ ਔਰ ਕਸੂਰ ਤੋਂ ਬਾਅਦ ਉੱਥੋਂ ਪੋਲਿਊਟਡ ਪਾਣੀ ਹੋ ਕੇ ਹੁਸੈਨੀ ਵਾਲੇ ਬਾਰਡਰ ਤੋਂ ਆ ਕੇ ਫਿਰ ਸਾਡੀਆਂ ਫਾਜ਼ਿਲਕਾ, ਫਿਰੋਜ਼ਪੁਰ ਦੋ ਜ਼ਿਲ੍ਹਿਆਂ ਨੂੰ ਮਾਰ ਕਰਦਾ ਉਹ। ਉਸ ਤੋਂ ਬਾਅਦ ਰਾਜਸਥਾਨ ਵੀ ਉਹੀ ਪਾਣੀ ਜਾਂਦਾ। ਉਹਦੇ 30% ਪੰਜਾਬ ਦਾ ਸ਼ੇਅਰ ਹੈ, 70% ਰਾਜਸਥਾਨ ਦਾ ਸ਼ੇਅਰ ਹੈ। ਇਨ ਬਿਟਵੀਨ ਦੋਨੋਂ ਗਵਰਨਮੈਂਟ ਦੀ ਮੀਟਿੰਗਸ ਹੋਈਆਂ, ਸਭ ਕੁਝ ਅਪਰੂਵਲ ਲਈ ਚਲਾ ਗਿਆ। ਉਹਦੇ 'ਚ ਇੱਕ ਆਬਜੈਕਸ਼ਨ ਲੱਗਿਆ ਸੀ ਸੈਂਟਰ ਗਵਰਨਮੈਂਟ ਵੱਲੋਂ। ਪਹਿਲਾਂ ਉਹਨਾਂ ਦਾ ਕੋਈ ਆਪਦਾ ਇਸ਼ੂ ਹੋਊਗਾ, I don't know Ki issue ਸੀ, ਪਰ ਇੱਕ ਆਬਜੈਕਸ਼ਨ ਲੱਗਿਆ ਸੀ, ਉਹ ਕਲੀਅਰ ਕਰਕੇ ਅਸੀਂ ਭੇਜਤਾ। ਮੇਰੇ ਖਿਆਲ 99% ਉਹ ਪ੍ਰੋਜੈਕਟ ਪਾਸ ਹੋ ਚੁੱਕਿਆ, ਬਟ ਫਾਈਨਲ ਉਹਨਾਂ ਦੀ DPR ਦਾ ਕੁਝ ਇਸ਼ੂ ਸੀ। ਮੇਰੀ 5-7 ਦਿਨ ਪਹਿਲਾਂ ਗੱਲ ਵੀ ਹੋਈ ਸੀ, ਕਿਉਂਕਿ ਉਹ ਪ੍ਰੋਜੈਕਟ ਹੋਣ ਨਾਲ ਸਾਡੇ ਹਲਕੇ ਦੀ, ਸਾਡੇ ਜ਼ਿਲ੍ਹੇ ਦੀ ਕੈਂਸਰ ਤੋਂ ਬਚਣਗੇ ਲੋਕ ਔਰ ਸਕਿਨ ਦੀ ਪ੍ਰੋਬਲਮ ਜਿਹੜੀ ਸਭ ਤੋਂ ਜ਼ਿਆਦਾ ਹੈ, ਕਿਉਂਕਿ ਚਮੜੇ ਵਾਲਾ ਪਾਣੀ ਕਦੇ ਵੀ ਬਿਮਾਰੀ ਦੇ ਸਕਦਾ। ਸੋ ਇਸ ਕਰਕੇ ਸਾਡੇ ਏਰੀਏ 'ਚ ਕੈਂਸਰ ਜ਼ਿਆਦਾ। ਸੋ ਮੈਨੂੰ ਲੱਗਦਾ ਸਾਲ ਡੇਢ 'ਚ ਪ੍ਰੋਜੈਕਟ ਪੂਰਾ ਹੋ ਜਾਊਗਾ। ਪੰਜਾਬ ਨੇ ਬਹੁਤ ਜ਼ੋਰ ਲਾਇਆ, ਪੰਜਾਬ ਨੇ ਤਾਂ ਆਪਦਾ 100% ਲਿਖ ਕੇ ਦਿੱਤਾ, ਜਿੰਨਾ ਸ਼ੇਅਰ ਹੈ ਸਾਡੇ ਤੋਂ ਐਡਵਾਂਸ ਲੈ ਲਓ, ਪਰ ਰਾਜਸਥਾਨ ਦਾ ਕੋਈ ਉਹਨਾਂ ਦਾ ਇੰਟਰਨਲ ਆਪਦਾ ਇਸ਼ੂ ਸੀ। ਲਾਸਟ ਟਾਈਮ ਰਾਜਸਥਾਨ ਦੇ ਮੁੱਖ ਮੰਤਰੀ ਵੀ ਆਏ ਸੀ ਸ਼ਾਇਦ ਹਰੀਕੇ ਪੱਤਨ, ਤਾਂ ਉੱਥੇ ਵੀ ਉਹਨਾਂ ਨੂੰ ਸਾਰੇ ਕਿਸਾਨ ਮਿਲੇ ਸੀ ਵੀ ਸਾਡਾ ਇਸ਼ੂ ਹੈ, ਉਹਨਾਂ ਕਿ ਅਸੀਂ ਗੱਲ ਕਰਾਂਗੇ, ਬਟ ਉਹ ਮੇਰੇ ਖਿਆਲ ਨੀਅਰ ਅਬਾਊਟ ਨਜ਼ਦੀਕ ਹੈ, ਜਲਦੀ ਉਹ ਕੰਪਲੀਟ ਹੋਣਾ ਚਾਹੀਦਾ।
तो काले पानी से जो फसलें खराब हुई हैं, तो किसानों का कहना है उनकी नस्लें भी खराब हो।
ਆਬਵੀਅਸਲੀ ਨਸਲ ਕਿਉਂ ਨਾ ਖਰਾਬ ਹੋਗੀ? ਜਦੋਂ ਸਾਡੀ ਜ਼ਮੀਨ ਨੂੰ ਪਾਣੀ, ਸਾਡੀ ਖੇਤੀ ਨੂੰ ਪਾਣੀ ਉਹ ਲੱਗਦਾ ਹੈ, ਸਾਡੇ ਗਰਾਊਂਡ ਵਾਟਰ 'ਚ ਪਾਣੀ ਹੋ ਜਾਂਦਾ ਹੈ, ਤਾਂ ਤੁਸੀਂ ਵੇਖੋ ਕਿੰਨੇ ਸਾਲ ਹੋ ਗਏ, ਘੱਟ ਤੋਂ ਘੱਟ ਇਸ ਸਰਕਾਰ ਨੇ ਉਪਰਾਲਾ ਤਾਂ ਕਰਿਆ, ਘੱਟ ਤੋਂ ਘੱਟ ਇਸ ਸਰਕਾਰ ਨੇ ਉਹ ਪ੍ਰੋਜੈਕਟ ਤਾਂ ਤਿਆਰ ਕਰਿਆ, ਘੱਟ ਤੋਂ ਘੱਟ ਇਸ ਸਰਕਾਰ ਨੇ ਮੰਤਰੀ ਔਰ ਸਾਰੇ ਪ੍ਰਿੰਸੀਪਲ ਸੈਕਟਰੀ, ਸਾਰੇ MLA ਜਾ ਕੇ ਉਸ ਪ੍ਰੋਜੈਕਟ ਲਈ ਲੜਾਈ ਤਾਂ ਲੜੀ, ਘੱਟ ਤੋਂ ਘੱਟ ਅਸੀਂ ਦਿੱਲੀ ਫਾਈਲ ਤਾਂ ਪਹੁੰਚਾਈ। ਬਟ ਉਹਨੂੰ ਜਦੋਂ ਦੋਨੋਂ ਸਟੇਟ ਦਾ ਪ੍ਰੋਜੈਕਟ ਹੋਵੇ, ਸੈਂਟਰ ਗਵਰਨਮੈਂਟ ਦੀ ਅਪਰੂਵਲ ਬਿਨਾਂ ਜਲ ਮਿਸ਼ਨ ਦੇ ਮਿਨਿਸਟਰ ਉਹ ਸੈਂਕਸ਼ਨ ਕਰਨਗੇ। I think 687 crore the project ਹੈ, ਮੇਰੀ ਨੌਲੇਜ 'ਚ ਹੈ। ਮੈਂ ਡੇਲੀ ਅਪਡੇਟ ਵੀ ਕਰਦਾ ਰਹਿਣਾ 2-4 ਦਿਨ ਬਾਅਦ ਵੀ ਕੀ ਉਹ ਪ੍ਰੋਜੈਕਟ ਦਾ, ਕਿਉਂਕਿ ਸਭ ਤੋਂ ਵੱਧ ਮੇਰੇ ਹਲਕੇ ਨੂੰ ਪੈਂਦੀ ਹੈ ਔਰ ਫਾਜ਼ਿਲਕਾ ਤੇ ਬੱਲੂਆਣੇ ਹਲਕੇ ਨੂੰ ਪੈਂਦੀ ਹੈ।
अधिकारी इस मामले पर बोलने को तैयार नहीं है, क्या मामला है?
ਵੇਖੋ, ਨਹੀਂ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਬਟ ਜਦ ਤੱਕ ਉਹ ਸੈਂਕਸ਼ਨ ਹੁੰਦਾ ਨਹੀਂ, ਉਹ ਵੀ ਕੀ ਕਹਿ ਸਕਦੇ ਆ? ਇਹਨਾਂ ਨੇ ਤਾਂ ਆਪਦਾ ਕੰਮ ਕਰਕੇ ਪੰਜਾਬ, ਮੈਂ ਤਾਂ ਬੀਇੰਗ ਏ ਫੈਮਿਲੀ ਮੈਂਬਰ ਮੇਰਾ ਫਰਜ਼ ਬਣਦਾ ਹੈ ਹਰ ਕਿਸੇ ਨੂੰ ਗੱਲ ਕਲੀਅਰ ਕਰਦੇ ਹਾਂ, ਕਿਉਂਕਿ ਸਾਡੇ ਵੱਲੋਂ ਸਾਰੀ ਪ੍ਰਪੋਜ਼ਲ ਚਲੀ ਗਈ ਹੈ ਔਰ ਸਾਡੇ ਲਈ ਉਹ ਸਭ ਤੋਂ ਵੱਡਾ ਪਾਇਲਟ ਪ੍ਰੋਜੈਕਟ ਹੋਊਗਾ ਵੀ ਅਸੀਂ ਇਹਦਾ ਪਾਣੀ ਬਚਾ ਸਕਦੇ ਹੋਏ। ਉਹ ਵੀ ਜੇ ਅੱਜ ਪ੍ਰੋਜੈਕਟ ਹੋਊਗਾ, ਸਾਲ ਡੇਢ ਉਹਨੂੰ ਕੰਪਲੀਟ ਕਰਨ ਤੇ ਲੱਗੇਗਾ। ਉਸ ਤੋਂ ਬਾਅਦ ਤੁਸੀਂ ਮੰਨੋ ਵੀ 5-7 ਸਾਲ ਤਾਂ ਉਹਨੂੰ ਥੱਲੇ ਗਰਾਊਂਡ ਵਾਟਰ ਨੂੰ ਠੀਕ ਹੋਣ ਲੱਗ ਜਾਣਗੇ।
तो क्या तब तक ਗਈ ਹੈ ਕਾਲਾ ਪਾਣੀ ਦਾ।
ਕਾਲੇ ਪਾਣੀ ਦਾ ਤੁਹਾਡੇ ਕੋਲ ਕੀ ਹੱਲ ਹੈ? ਸੋਲੂਸ਼ਨ ਕੀ ਹੈ? ਸਰਕਾਰ ਕਣਕ ਦੇ ਟਾਈਮ ਦੇ ਸਕਦੀ ਹੈ, ਕਿਉਂਕਿ ਲੂਥਰ ਹੈਡ ਤੋਂ ਪੁੱਠਾ ਪਾਣੀ ਚੱਲਦਾ ਹੈ। ਕਣਕ ਦੇ ਟਾਈਮ ਤੇ ਪੂਰਾ ਪਾਣੀ, ਝੋਨੇ ਦੇ ਟਾਈਮ ਤੇ ਪਾਣੀ ਪੂਰਾ ਹੋ ਹੀ ਨਹੀਂ ਸਕਦਾ। ਤੁਸੀਂ ਦੱਸੋ ਕਿਹੜੀ ਪੋਸੀਬਿਲਿਟੀ ਹੈ ਜਿਹੜਾ ਰਾਤੋਂ ਰਾਤ ਆਪਾਂ ਪਾਣੀ ਲੈ ਕੇ ਆ ਜਾਵਾਂਗੇ? ਬਟ ਸਰਕਾਰ ਵੱਲੋਂ ਕੋਈ ਕਮੀ ਨਹੀਂ। ਪਹਿਲੀ ਪੰਜਾਬ ਦੀ ਸਰਕਾਰ ਹੈ ਜਿਹਨੇ ਗਰਾਊਂਡ ਵਾਟਰ ਦਾ ਲੈਵਲ ਠੀਕ ਕਰਤਾ ਔਰ ਪਹਿਲੀ ਪੰਜਾਬ ਦੀ ਸਰਕਾਰ ਹੈ ਜਿਹੜੀ ਕਿਸਾਨਾਂ ਨੂੰ ਪਿਆਰ ਕਰਦੀ ਹੈ ਔਰ ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਤਾ, ਨਹਿਰਾਂ ਬਣਾਤੀਆਂ, ਖਾਲੇ ਬਣਾਤੇ, ਪਾਈਪਲਾਈਨਸ ਵਿਛਾਤੀਆਂ। ਔਰ ਇਸ ਤੋਂ ਵੱਡਾ ਇਤਿਹਾਸ ਵੇਖ ਲਓ, 78 ਸਾਲਾਂ 'ਚ ਇੰਨਾ ਕਦੇ ਨਹਿਰੀ ਮਹਿਕਮੇ 'ਚ ਕੰਮ ਨਹੀਂ ਹੋਇਆ। ਇਸ ਤੋਂ ਪਹਿਲਾਂ 400 ਕਰੋੜ ਦਾ ਬਜਟ ਹੁੰਦਾ ਸੀ ਇਰੀਗੇਸ਼ਨ ਡਿਪਾਰਟਮੈਂਟ the, but ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, 2300 ਕਰੋੜ ਪਹਿਲੇ ਸਾਲ ਬਜਟ ਸੀ, 2450 ਕਰੋੜ ਦੂਜੇ ਸਾਲ ਬਜਟ ਸੀ, ਥਰਡ 24.5 ਕਰੋੜ ਨੈਕਸਟ ਬਜਟ ਸੀ। ਹੁਣ ਤਾਂ ਰਿਕਾਰਡ ਤੋੜਤਾ ਵੀ ਖਾਲੇ ਵੀ ਸਾਰਾ ਇਰੀਗੇਸ਼ਨ ਡਿਪਾਰਟਮੈਂਟ ਬਣਾਊਗਾ। ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਆਪਦੇ ਕਿਸਾਨਾਂ ਲਈ ਇਸ ਤੋਂ ਬਾਅਦ ਕੋਈ ਕਰ ਸਕਦਾ। Thank you.